ਹਾਂ, ਇੰਨੀ ਗਰਮੀ ਮੰਨਦਾ ਤੂੰ ਇਹ? ਕਿੰਨੀ ਗਰਮੀ ਮੰਨਦਾ ਡਿਪਟੀ ਦੇ। ਆ ਗਿਆ ਪੁੱਤ? ਆ ਜਾ।
200-300 ਰੁਪਇਆ। 2 ਕਿਲੋ ਆਟੇ ਦੀ ਖਾਣਾ ਪੈਂਦਾ ਉਹਨਾਂ ਦਾ। ਮੇਰੀ ਦਾਦੀ ਕਹਿੰਦੀ ਤੁਹਾਡੇ ਵੀ 3 ਕਿਲੋ ਘਿਓ ਤੋਂ ਵੱਧ ਨਹੀਂ ਲੱਗਦਾ, ਚਾਰ ਪੈਕਟ ਤੁਸੀਂ ਮੰਗਾ ਲਏ, 2 ਕਿਲੋ ਮਸਾਲਾ ਜੀ ਕਹਿੰਦੀ।
ਮੋੜਿਆ ਆਵਾਂਗੇ।
ਕਹੀਂ ਤਿੰਨ, ਕਹੀਂ ਤੁਹਾਡੀ ਚਾਰ ਵਾਰ ਪਿੱਛੇ ਭਰਨਗੇ।
ਹਾਂ, ਫਿਰ ਕੋਮਲ ਨੂੰ ਭੇਜਣਾ ਪਿਆ।
ਇਹ ਪੀਪਾ ਲੈ ਲਓ ਇੱਕ, ਆਹ ਤਾਂ ਬੁਰਾ ਲੱਗਦਾ। ਦਾਦੀ ਕਹਿੰਦੀ ਉਹ ਬਾਲਟੀਆਂ ਹੀ ਲੈ ਜਾਓ ਏਡੀ ਏਡੀਆਂ ਜਿਹੜੀਆਂ ਆਪਣੀਆਂ।
ਸਮੈਲ ਆਉਂਦੀ ਉਹਨਾਂ ਚ ਪੁੱਤ ਤੇਲ ਦੀ।
ਆਲੇ ਦੁਆਲੇ ਫੋਇਲ ਪੇਪਰ ਲਾ ਲਾਂਗੇ ਉਹਨਾਂ ਦੇ। ਦੋ ਦੋ ਤਿੰਨ।
ਇੱਕ ਤਾਂ ਅੱਜ ਕੱਲ੍ਹ ਮੌਸਮ ਆ ਜਿਹੜਾ ਸਲਾਬ ਜਿਹਾ ਵਾਲਾ ਹੈ ਨਾ। ਦੇਖੇ, ਇਹ ਤਾਂ ਅਚਾਰ ਦੀ ਤੀ, ਇਹ ਪੀਪੀ ਅਚਾਰ ਦੀ ਸਮੈਲ ਤਾਂ ਨਹੀਂ ਆਉਂਦੀ? ਅਚਾਰ ਦੀ। ਚੱਲ ਇਹਨੂੰ ਚੈੱਕ ਕਰ ਲਾਂਗੇ, ਪਹਿਲਾਂ ਉਹ ਕਰ ਲਿਓ।
1 ਕਿਲੋ ਘਿਓ ਆਟਾ ਹੋ ਸਕਦਾ ਮਕਾਨ 'ਚ।
ਮੈਂ ਸਟੀਲ ਦਾ ਪੀਪਾ ਦਵਾਂ, ਉਹਦੇ ਵਿੱਚ ਲੈ ਜਾ ਸਮਾਨ, ਹਨਾ?
ਤੁਸੀਂ ਨਾਲ ਹੀ ਚੱਲਾਂਗੇ।
ਰੱਖਣਾ ਸਮਾਨ ਰੱਖ ਕੇ ਆ ਜਾਂਗੇ ਆਪਾਂ। ਠੀਕ ਹੈ।
ਉਹ ਅਦਲਾ ਬਦਲੀ ਨਹੀਂ ਹੈਗਾ।
ਹੈਂ?
ਅਦਲਾ ਬਦਲੀ ਨਹੀਂ ਹੈਗਾ ਉਹਦਾ।
ਮੈਂ ਕਹਿੰਦੀ ਪੀਪੇ 'ਚ ਲੈ ਚੱਲਦੇ ਆਪਾਂ ਸਮਾਨ ਇਹਨਾਂ, ਰੱਖ ਲਿਆ, ਇਹਨੂੰ ਧੁੱਪ ਲਵਾ ਲੈਂਦੇ ਹਾਂ। ਕਾਹਤੋਂ ਖੁੱਲ੍ਹ ਜਾਣਾ ਇਹਨੂੰ? ਫੋਨ ਨੰਬਰ ਲੈ ਜਾ ਆਪਦਾ। ਹਾਂ, ਛੋਟਾ ਲਿਫਾਫਾ ਲਿਆ ਪਾਵਾਂ ਆਟਾ ਹੋਰ। ਕਿੰਨਾ ਕਿ ਉਹ 5?
5 ਕਿਲੋ ਆ ਸਾਰੇ ਹੀ।
ਆਪਾਂ ਚਾਰ ਲੈ ਕੇ ਜਾਵਾਂਗੇ, ਚੰਗਾ? ਕਿਲੋ ਮੋੜ ਆਵਾਂਗੇ।
ਆਹ ਦੇਖੋ, ਇਹ ਕੀ ਹੋਇਆ?
ਆ ਨਹੀਂ, ਛੋਟਾ ਲਿਫਾਫਾ ਤਾਂ ਆਟੇ ਵਾਲਾ।
ਆਪਾਂ ਗੱਠ ਉਹੀ ਜੀ ਮਾਰਾਂਗੇ, ਅਗਲੇ ਨੂੰ ਪਾੜਨਾ ਪਊ ਲਿਫਾਫਾ।
ਨਾ, ਕੱਟ ਕੱਟ ਮਾਰਦੇ ਆ।
ਇਹ ਨਾ ਕੀ ਪਤਾ ਕਿ ਵੀ ਹਾਂ ਵੀ ਆ।
ਆ ਫੋਨ ਚੱਲਦਾ। ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਜੀ ਆਪਾਂ ਅੱਜ ਮੌਸਮ ਆ ਜਿਹੜਾ ਬਹੁਤ ਵਧੀਆ ਸੀਗਾ ਹਨਾ, ਧੁੱਪ ਨਿਕਲੀ ਹੋਈ ਸੀ, ਹਵਾ ਵੀ ਵਧੀਆ ਚੱਲਦੀ ਸੀ, ਤਾਂ ਕਰਕੇ ਜੀ ਆਪਾਂ ਅੱਜ ਜਾ ਰਹੇ ਸੀਗੇ ਬਿਸਕੁਟ ਕਰਵਾਉਣ। ਤੇ ਆਪਣਾ 3-4 ਦਿਨ ਹੋ ਗਏ ਧੁੱਪ ਆਹ ਸੀਗਾ, ਮੀਂਹ ਪੈ ਰਿਹਾ ਸੀਗਾ, ਅਸੀਂ ਤਾਂ ਕਰਕੇ ਨਹੀਂ ਬਿਸਕੁਟ ਕਰਵਾਏ ਹੈਗੇ, ਕਿਉਂਕਿ ਆਪਾਂ ਨੂੰ ਪਤਾ ਜਿਹੜਾ ਵੈਦਰ ਆ ਐਵੇਂ ਦਾ ਵੀ ਸਿੱਲੀ ਜਿਹੀ ਚੀਜ਼ ਹੋ ਜਾਂਦੀ ਆ। ਅਸੀਂ ਧੁੱਪ ਦੀ ਥੋੜ੍ਹੀ ਜਿਹੀ ਵੇਟ ਕਰ ਰਹੇ ਸੀਗੇ, ਅੱਜ ਧੁੱਪ ਨਿਕਲੀ ਹੋਈ ਸੀਗੀ। ਤੇ ਮੈਂ ਕਿਹਾ ਹਰਮਨ ਨੂੰ ਕਿਹਾ, ਮੈਂ ਕਿਹਾ ਪੁੱਤ ਬਿਸਕੁਟ ਕਰਵਾ ਲਿਆ, ਸਮਾਨ ਸੀਗਾ ਜਿਹੜਾ ਜ਼ਿਆਦਾ ਸੀਗਾ ਥੋੜ੍ਹਾ ਜਿਹਾ ਹਨਾ, ਬੀਬੀਆਂ ਭੈਣਾਂ ਨੂੰ ਦੇਣੇ ਸੀਗੇ ਆਪਾਂ ਸੰਧਾਰੇ।
ਤਾਂ ਕਰਕੇ ਹਰਮਨ ਕਹਿੰਦਾ, ਮੰਮਾ ਤੁਸੀਂ ਸਮਾਨ ਆ ਜਿਹੜਾ ਮੇਰੇ ਨਾਲ ਰਖਵਾਉਣ ਚਲੇ ਜਾਇਓ ਇੱਕ ਵਾਰ, ਫਿਰ ਉਦੋਂ ਬਾਅਦ 'ਚ ਚਲੋ ਕੋਈ ਗੱਲ ਨਹੀਂ, ਮੈਂ ਉੱਥੇ ਬਹਿ ਜਾਊਂਗਾ, ਹਨਾ। ਸਾਡੇ ਤਾਂ ਜੀ ਪਿੰਡ ਦੇ ਵਿੱਚ ਸਾਨੂੰ ਈਜੀ ਆ ਥੋੜ੍ਹਾ ਜਿਹਾ, ਪਿੰਡ ਦੇ ਵਿੱਚ ਅੱਡੇ 'ਤੇ ਹੀ ਬਣਾਉਂਦੇ ਨੇ ਬਿਸਕੁਟ। ਤੇ ਮੈਂ ਹਰਮਨ ਨਾਲ ਚਲੀ ਗਈ ਸੀ ਸਮਾਨ ਰਖਾਉਣ, ਤੇ ਫਿਰ ਹਰਮਨ ਸਮਾਨ ਰੱਖ ਕੇ ਆ ਗਿਆ ਸੀਗਾ ਬਿਸਕੁਟਾਂ ਦਾ, ਕਿਉਂਕਿ ਉੱਥੇ ਵੀਰੇ ਨੇ ਹਰਮਨ ਨੂੰ ਕਹਿ ਤਾ ਸੀ, ਕਹਿੰਦੇ ਪੁੱਤ ਤੁਸੀਂ ਮੇਰਾ ਫੋਨ ਨੰਬਰ ਲੈ ਜਾਓ, ਵੀ ਤੁਸੀਂ ਕਰਕੇ ਪੁੱਛ ਲਿਓ, ਫਿਰ ਤੁਸੀਂ ਆ ਜਾਇਓ, ਹਨਾ, ਵੀ ਇੰਨੀ ਗਰਮੀ 'ਚ ਕਾਹਤੋਂ ਫਿਰ ਇੰਨਾ ਟਾਈਮ ਉਰੇ ਬੈਠੋਗੇ। ਹਰਮਨ ਲਿਆਇਆ ਸੀ ਜੀ ਉਹਨਾਂ ਦਾ ਫੋਨ ਨੰਬਰ, ਹਰਮਨ ਨੇ ਕਰਕੇ ਪੁੱਛ ਲਿਆ ਸੀਗਾ, ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਹੁਣ ਤੁਸੀਂ ਆ ਜਾਓ। ਦੁੱਧ ਫੜੋ, ਮੁੰਡਾ ਸਾਡਾ ਅੱਜ ਬਿਸਕੁਟ ਕਰਾਉਂਦਾ ਫਿਰਦਾ ਹੈ। ਤੜਕੇ ਦਾ ਵਿਚਾਰਾ ਸਵੇਰ ਦਾ।
ਆਹ ਦੇਖ ਲੈ ਕਿਵੇਂ।
ਹਾਏ ਹਾਏ, ਆਹ ਕਾਹਤੋਂ ਗਿੱਲਾ ਕਰਿਆ ਰੁਮਾਲ ਤੈਂ?
ਉੱਥੇ ਮੋਢੇ ਲੈ ਲਾਂਗੇ, ਠੰਡੀ ਜਿਹੀ ਹੋਊਗੀ।
ਦੁੱਧ ਅੱਜ ਹਵਾਈ ਦੇਤੀ ਸੀ ਦੁੱਧ ਨੂੰ ਮਾਂ ਨੇ, ਸਵੇਰੇ ਕੱਚਾ ਸੀ, ਖਰਾਬ ਨਾ ਹੋ ਜਾਏ।
ਮੈਂ ਲਈ ਆ ਖਾਂਦੇ।
ਲੈ ਚਲੋ।
ਇੰਨਾ ਉਹਦਾ ਵਧਾਉਣ ਦੀ ਲੋੜ ਨਹੀਂ ਹੁੰਦੀ, ਬੰਦਾ ਇਕੱਲਾ ਕਰਾ ਲਿਆਉਂਦਾ ਹੈਗਾ।
ਸਵੇਰੇ ਸਾਰਾ ਸਮਾਨ ਅਸੀਂ ਰੱਖਿਆ ਥੋੜਾ, ਹੁਣ ਚਾਰ ਵਜੇ ਦੱਸ ਦਿੰਦਾ ਹੈ ਨਾ, ਚੱਲਦਾ ਹੈ। ਵਾਲੇ ਖਰਾਬ ਨੇ, ਕਹਿੰਦਾ ਸਰਪੰਚੀ ਮੈਂ ਲੈਣੀ ਆ, ਲੈ ਸਾਰਾ ਕੰਮ ਅਸੀਂ ਮਾਂ ਪੁੱਤਾਂ ਨੇ ਕਰਿਆ ਸਵੇਰ ਦੇ ਨੇ। ਜਾ ਭੱਜ। ਕਾਕੇ ਆ ਗਏ ਭਾਈ, ਮੈਂ ਕੁੰਡੀ ਹੁਣੀ ਲਾ ਕੇ ਹਟੀ ਸੀ, ਮੈਂ ਕਿਹਾ ਚੱਲ।
ਕਿੱਥੇ ਤੋਂ ਜੀ ਬੱਚੇ?
ਲਿਆਂਦੇ ਜੀ, ਲਿਆਂਦੇ ਪੀਪੇ, ਸਵੇਰੇ ਅਸੀਂ ਢੱਕਣ ਲਾਉਣੇ ਰੱਖ ਕੇ ਆਏ ਸੀਗੇ ਪੀਪੇ।
ਪੂਰੀ ਬਾਰਿਸ਼ ਹੋ ਰਹੀ।
ਪੂਰੀ ਰੱਖ ਦੇ। ਕੀ? ਨਹੀਂ, ਧੋ ਤਾਂ ਮੈਂ ਆਪੇ ਲਊਂਗੀ।
ਨਹੀਂ, ਹੁਣੀ ਲੈ ਕੇ ਜਾਣੇ ਨੇ, ਬਿਸਕੁਟ ਪਾਉਣੇ ਨੇ।
ਫਿਰ ਗਿੱਲੇ ਜਿਹੇ ਹੋ ਜਾਣਗੇ, ਉਹਨਾਂ 'ਚ ਨਹੀਂ ਪੈਣੇ ਬਿਸਕੁਟ?
ਕਹਿੰਦੇ ਪੰਜ ਪੀਪੇ ਚਾਹੀਦੇ ਨੇ, ਦੋ ਤਾਂ ਉੱਥੇ ਹੈਗੇ ਨੇ, ਦੋ ਇਹ ਲੈ ਜਾਂਦੇ, ਇੱਕ ਲਫਾਫਾ।
ਬਣਾ ਤੇ ਕਿੰਨਾ ਕੁ ਟਾਈਮ ਲੱਗੂ ਬਣਾਉਣ ਨੂੰ?
ਘੰਟਾ ਕੁ ਲੱਗ ਜੂ।
ਹਜੇ ਤਾਂ ਲੱਗੂ, ਫਿਰ ਮੈਂ ਧੋਨੀ ਆ ਪੁੱਤ, ਮੈਂ ਧੋ ਲੈਂਦੀ ਹਾਂ, ਕੋਈ ਗੱਲ ਨਹੀਂ। ਗਰਮੀ ਚ ਜਾ, ਜਾ।
ਚੱਲ ਅੰਦਰ ਬਹਿਣੇ ਆ 5 ਮਿੰਟ ਏਸੀ ਲਾ ਕੇ।
ਉਹ ਮੇਰਾ ਫੋਨ ਆ ਜਿਹੜਾ ਛੋਟਾ ਪੁੱਤ।
ਮੋਟਰ ਅੰਦਰ ਲਾ ਦੇ, ਤਬ ਰਹੇ।
ਲਾ ਦੇ, ਲਾ ਦੇ। ਹੋ ਗਏ ਸਾਫ਼। ਆਪਾਂ ਯਾਰ ਕਿਵੇਂ ਫਿਰਦਾ ਸੀ, ਮੈਂ ਹੱਥ ਨਾਲ ਸਾਫ਼ ਕੀਤਾ ਦੀਆਂ ਤੇ ਨਹੀਂ।
ਆਹ ਕੀ ਹੁੰਦਾ ਹੈ?
ਲਾ, 200 ਰੁਪਇਆ ਲੈ ਲਿਆ।
ਕੌਣ ਕਰਦਾ ਹੁੰਦਾ?
200 ਰੁਪਇਆ ਲੈ ਲਿਆ।
ਹਾਂਜੀ, ਤੇ ਉਰੇ ਪੀਪੇ ਕਰਨੇ ਸੀਗੇ ਸਾਫ਼। ਇਹ ਪੀਪੇ ਸੀਗੇ ਜੀ ਘਿਓ ਵਾਲੇ, ਰਿਫਾਇੰਡ ਵਾਲੇ ਪੀਪੇ ਸੀਗੇ, ਹਨਾ। ਚੀਜ਼ ਵੀ ਆਪਾਂ ਉਦੋਂ ਹੀ ਵਰਤੋਂ 'ਚ, ਜਦੋਂ ਚੀਜ਼ ਲਿਆਉਣੀ ਹੁੰਦੀ ਆ, ਉਦੋਂ ਹੀ ਥੋੜ੍ਹੀ ਜਿਹੀ ਚੇਤੇ ਆਉਂਦੀ ਹੈ। 6 ਮਹੀਨੇ ਪੁਰਾਣੇ ਪੀਪੇ ਪਏ ਸੀਗੇ ਇਹ। ਅੱਜ ਚਲੋ ਇਹਨਾਂ ਦੇ ਢੱਕਣ ਵਗੈਰਾ ਲਗਵਾਏ, ਕਿਉਂਕਿ ਅੱਜ ਇਹਨਾਂ ਦੀ ਜ਼ਰੂਰਤ ਸੀਗੀ, ਬਿਸਕੁਟ ਪਾਉਣੇ ਸੀਗੇ ਇਹਨਾਂ ਦੇ ਵਿੱਚ। ਥੋੜ੍ਹਾ ਜਿਹਾ ਜਿਹੜਾ ਘਿਓ ਸੀਗਾ ਨਾ, ਉਹ ਗਰਮ ਪਾਣੀ ਨਾਲ ਠੀਕ ਆਉਣਾ ਸੀਗਾ। ਮੇਰੇ ਗਰਮੀ ਦੇਖ ਲਓ ਕਿੰਨੀ ਮੰਨਦਾ ਹੈ।
ਮੁੰਡਾ ਦਾੜ੍ਹੀ ਵਾਲਾ।
ਹਵਾ ਚੱਲ ਪਈ, ਕਿੰਨੀ ਸੋਹਣੀ।
ਉਹ ਕਹਿੰਦੇ ਹੱਥ ਨਾਲ ਲਵਾ ਕੇ ਲੈ ਜਾਓ।
ਦਿਖਾਤਾ ਸੀ ਨਾ, ਦੇਖ ਲਓ ਕਿ ਘਰੇ ਜਾਣ ਸਾਰ ਈ ਉੱਤਰ ਗਿਆ ਇਹ ਤਰ੍ਹਾਂ।
ਬੇਘਰ ਲਾਏ ਨੇ ਢੱਕਣ ਵੀ।
ਜਮੀ ਪਿੱਪੇ ਵੀ ਉਹ ਗੱਲ ਨਹੀਂ ਹੈਗੀ ਜਿਵੇਂ ਪਹਿਲਾਂ ਨਹੀਂ ਹੁੰਦੇ ਸੀ ਇੰਨੇ ਭਾਰੀ ਭਾਰੀ।
ਹਲਕੇ ਨੇ, ਉੱਥੇ ਵੀ ਕਿਹਾ।
ਹਾਂ, ਉਹ ਨਹੀਂ ਹੈਗੀਆਂ ਗੱਲਾਂ ਪਹਿਲਾਂ ਵਾਲੀਆਂ। ਪਿੱਪੇ ਇੰਨੇ ਮਜ਼ਬੂਤ ਹੁੰਦੇ, ਤਾਂ ਹੀ ਤਾਂ ਲੋਕ ਪਿੱਪਿਆਂ ਸੰਧਾਰਾ ਲੈ ਜਾਂਦੇ ਸੀ। ਦੇਖੋ ਆ ਕੇ ਮੇਰੀ ਚੁੰਨੀ ਨਾਲ ਲੱਗ ਜਾਂਦਾ, ਜਦ ਵੀ ਦੇਖੋ ਆ ਕੇ ਮੇਰੀ ਚੁੰਨੀ ਨਾਲ ਲੱਗ ਜਾਂਦਾ। ਪਹਿਲਾਂ ਗਰਮੀ ਸੁਕਾ ਲਓ ਪੁੱਤ, ਮੈਂ ਚਾਹ ਬਣਾ ਕੇ ਦਿੰਨੀ ਆ ਜੀ, ਹਨਾ। ਚੱਲਦੇ ਆਂ। ਆ ਗਏ ਜੀ ਆਪਣੇ ਬਿਸਕੁਟ। ਕੀ ਕਹਿੰਦੇ ਉਹ ਹਵਾ ਨਾਲ ਲਵਾਇਓ? ਸਿੱਲੇ ਹੋਏ ਨੇ ਫਿਰ ਹਵਾ ਨਾਲ, ਹਨਾ? ਇਹ ਚ ਵੀ ਨੇ। ਚੱਲ, ਸਾਰਿਆਂ ਤੋਂ ਪਹਿਲਾਂ ਤਾਂ ਇਹਨੂੰ ਪਾਓ।
ਚੱਕ ਹਰਮਨ। ਹੋ ਗਿਆ ਸ਼ੁਰੂ।
ਦੋ।
ਕਿਹੜਾ?
ਦੋ ਕੱਢ ਦਿੰਦਾ। ਕੱਢ ਦਿੰਦੇ। ਕਿਵੇਂ ਬਣੇ ਨੇ? ਵਧੀਆ ਬਣੇ ਨੇ। ਪਿਛਲੀ ਵਾਰ ਮਲੇਰਕੋਟਲੇ ਤੇ ਲਿਆ ਸੀ, ਉਹ ਮਜ਼ਬੂਤ ਸੀਗਾ ਇਹ ਪਿੱਪਾ। ਆਹ ਪਿੱਪਾ ਤਾਂ, ਪਿੱਪੇ ਤਾਂ ਹੋਈ ਨੇ ਨਾਰਮਲ ਜਿਹੇ। ਉਹਦਾ ਪਿੱਪਾ ਮਜ਼ਬੂਤ, ਵੱਡਾ ਵੀ ਸੀ ਇਹਨਾਂ ਨਾਲੋਂ। ਇਹ ਛੋਟਾ ਹੈਗਾ ਵੀ, ਛੋਟੇ ਨੇ ਪਿੱਪੇ। ਚਲੋ ਜੀ, ਆ ਗਏ ਆਪਣੇ ਬਿਸਕੁਟ ਬਣ ਕੇ, ਹਨਾ। ਦਵਾਂਗੇ ਬੀਬੀਆਂ ਭੈਣਾਂ ਦਾ ਸੰਧਾਰਾ ਹੈ। ਹਾਂ, ਦੇਖ ਕੇ ਸਾਡਾ ਝਾਕੀ ਜਾਂਦਾ, ਇਹਨੂੰ ਐਂ ਦਾ ਵੀ ਮੈਨੂੰ ਪਾ ਦੋ, ਆ ਦੇ ਘਰ ਦੇ। ਹਾਏ ਹਾਏ।
ਹੈਂ?
ਪਹਿਲਾਂ ਪਾ ਤਾਂ ਦਿੱਤੇ ਤੁਸੀਂ।
ਅੱਛਾ।
ਮੈਨੂੰ ਬਿਸਕੁਟ ਪਤਾ ਕਿਹੜੇ ਵਧੀਆ ਲੱਗਦੇ ਆ? ਇਹੋ ਜਿਹੇ, ਇਹੋ ਜਿਹੇ ਬਿਸਕੁਟ ਮੈਨੂੰ ਬੜੇ ਵਧੀਆ ਲੱਗਦੇ ਨੇ। ਆਹ ਇਹ ਮੇਰੇ ਹਨਾ ਜੀ, ਤੇ ਇੱਕ ਪਿੱਪਾ ਹੋ ਗਿਆ ਆਪਣਾ ਆਹ। ਤੇ ਪਿੱਪਾ ਇੱਕ ਇਹ ਭਰ ਗਿਆ ਜੀ ਬਿਸਕੁਟਾਂ ਦਾ, ਹਨਾ। ਬੀਬੀਆਂ ਭੈਣਾਂ ਨੂੰ ਦੇ ਕੇ ਆਵਾਂਗੇ ਆਪਾਂ। ਪਿੱਪੇ ਨੇ ਜਿਹੜੇ ਉਦੋਂ ਆਪਾਂ ਜਿਹੜੇ ਹਨਾ ਉਹ ਕਰ ਲਏ ਸੀਗੇ। ਤੇ ਆਪਾਂ ਚੱਲਦੇ ਹਾਂ ਹੁਣ। ਉਦੋਂ ਧੋਤੇ ਪਿੱਪੇ, ਧੁੱਪ ਲਵਾਈ ਇਹਨਾਂ ਨੂੰ ਹਨਾ। ਪਿੱਪੇ ਧੋਤੇ ਜੀ, ਧੁੱਪ ਲਵਾਈ ਇਹਨਾਂ ਨੂੰ ਤੇ ਫੇਰ ਹਰਮਨ ਲੈ ਕੇ ਗਿਆ ਹਨਾ। ਇੱਕ ਅਸੀਂ ਸਵੇਰੇ ਸਵੇਰੇ ਦੇ ਕੇ ਆਏ ਸੀਗੇ ਢੱਕਣ ਲਾਉਣੇ। ਅਸੀਂ ਸਵੇਰੇ ਸਵੇਰੇ ਦੇ ਕੇ ਆਏ ਸੀ ਢੱਕਣ ਲਾਉਣੇ। ਉਹ ਜਦੋਂ ਮੈਂ ਧੋਂਦੀ ਸੀ ਨਾ ਉਹਨਾਂ ਨੂੰ, ਉਹਨਾਂ ਦਾ ਢੱਕਣ ਜਦੀ ਉਹ ਹੋ ਗਿਆ ਨਾ। ਐਂ ਗੱਲਾਂ ਕਰਦੇ ਸੀਗੇ ਅਸੀਂ ਵੀ ਪਹਿਲਾਂ ਵਾਲੀਆਂ ਗੱਲਾਂ ਤਾਂ ਹੁਣ ਰਹੀਆਂ ਨਹੀਂ ਹੈਗੀਆਂ। ਅੱਗੇ ਇੰਨੇ ਮਜ਼ਬੂਤੀ ਕੰਮ ਹੁੰਦੇ ਸੀ, ਮਜਾਲ ਸੀ ਜੇ ਚੀਜ਼ ਇੱਧਰ ਤੋਂ ਇੱਧਰ ਮਾੜੀ ਜਿਹੀ ਵੀ ਹਿੱਲ ਜਾਂਦੀ ਸੀ ਹਨਾ। ਉਹ ਢੱਕਣ ਲਵਾਏ ਜਦੀ ਧੋਂਦੇ ਧੋਂਦੇ ਟੁੱਟ ਗਿਆ ਹਨਾ। ਇੰਨਾ ਮਤਲਬ ਉਹ ਮਨ ਜਾ ਹੁੰਦਾ ਹੀ ਆਪਣਾ ਹਨਾ, ਵੀ ਜਿਹੜੀ ਪਹਿਲਾਂ ਵਾਲੀਆਂ ਗੱਲਾਂ ਸੀ ਉਹ ਗੱਲਾਂ ਤਾਂ ਨਹੀਂ ਹੁਣ ਹੈਗੀਆਂ, ਦੇਖੋ ਜੀ ਹਨਾ। ਤੇ ਚਲੋ ਜੀ ਹੁਣ ਆਪਾਂ ਬਣਾ ਲਈਏ ਚਾਹ ਵਗੈਰਾ। ਹੁਣ ਆਪਾਂ ਬਣਾ ਲਈਏ ਜੀ ਚਾਹ। ਬਿਸਕੁਟ ਖਾਣਗੇ ਘਰ ਦੇ, ਕਹਿੰਦੇ ਚਾਹ ਬਣਾਓ ਨਾਲ ਹਨਾ।